ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਇੱਕ ਨਿੱਕੀ ਜਿਹੀ ਘਟਨਾ ਆਪ ਨੂੰ ਸੁਣਾ ਕੇ ਸਮਾਪਤੀ ਕਰਾਂ, ਸਮਾਂ ਹੋ ਗਿਆ। ਨੌ ਵਿਆਹਤਾ ਜੋੜਾ ਕਿਸ਼ਤੀ 'ਚ ਬੈਠਾ ਹੈ ਔਰ ਪੁਰਾਣੇ ਭਾਰਤ ਦੀ ਇਹ ਗੱਲ, ਅੱਜ ਵੀ ਲਾੜੇ ਕਿਰਪਾਨ ਪਹਿਨਦੇ ਨੇ, ਸਿਰ ਤੇ ਪੱਗ ਬੰਨ੍ਹਦੇ ਨੇ। ਲਾੜੇ ਨੂੰ ਐਸਾ ਕਰਨਾ ਪੈਂਦਾ, ਜੈਨੀ, ਹਿੰਦੂ, ਹੋਰ ਜਿਤਨਾ ਹਿੰਦੂਆਂ ਦਾ ਸਮਾਜ ਹੈ, ਲਾੜਾ ਜਦ ਬਣਦਾ ਤਾਂ ਦਸਤਾਰ ਵੀ ਸਜਾਣੀ ਪੈਂਦੀ ਹੈ, ਕਿਰਪਾਨ ਵੀ ਪਹਿਨਣੀ ਪੈਂਦੀ ਹੈ। ਫਰਕ ਸਿਰਫ ਇਤਨਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ ਨਿਤ ਦਾ ਲਾੜਾ ਬਣਾਇਆ, ਉਹ ਕਦੀ ਕਦੀ ਬਣਦੇ ਨੇ ਬਸ। ਗੱਲ ਜਿਹੜੀ ਉਹ ਇਤਨੀ ਹੈ, ਹਕੀਕਤ ਜਿਹੜੀ ਹੈ। ਤੋ ਨੌ ਵਿਆਹਤਾ ਜੋੜਾ ਕਿਰਪਾਨ ਪਹਿਨੀ ਹੋਈ, ਸਿਰ ਤੇ ਦਸਤਾਰ ਸਜਾਈ ਹੋਈ, ਪਤੀ ਪਤਨੀ ਕਿਸ਼ਤੀ 'ਚ ਬੈਠੇ, ਸੈਰ ਤੇ ਨਿਕਲ ਗਏ ਦੂਰ ਤੱਕ। ਤੂਫਾਨ ਆ ਗਿਆ, ਜ਼ੋਰ ਦੀਆਂ ਛੱਲਾਂ, ਹੈਰਾਨਗੀ, ਤੇ ਖਾਸ ਕਰਕੇ ਉਸ ਨਵ ਵਿਆਹਤਾ ਇਸਤਰੀ ਦੇ ਮਨ ਵਿੱਚ ਬੜਾ ਭੈ ਪੈਦਾ ਹੋਇਆ ਬਈ ਇਹ ਤੇ ਮੌਤ ਆਈ ਹੈ, ਇਹ ਤੇ ਛੱਲਾਂ, ਇਹ ਤੇ ਕਿਸ਼ਤੀ ਡੋਲਣ ਲੱਗ ਪਈ, ਭੈਭੀਤ ਹੈ। ਪਰ ਉਹ ਜਿਹੜਾ ਪੁਰਸ਼ ਹੈ ਉਹ ਮੁਸਕਰਾ ਰਿਹਾ ਹੈ, ਉਹਦੇ ਮਸਤਕ ਤੇ ਖੇੜਾ ਹੈ, ਖੁਸ਼ੀ ਹੈ, ਉਸੇ ਤਰ੍ਹਾਂ ਕੁਝ ਫਰਕ ਨਹੀਂ। ਪੁੱਛਦੀ ਏ ਪਤਨੀ ਬਈ ਤੂਫਾਨ ਦੇ ਚ ਘਿਰ ਗਏ ਹਾਂ, ਉੱਚੀਆਂ ਉੱਚੀਆਂ ਛੱਲਾਂ ਤੇ ਬੇੜੀ ਇਹ ਡੋਲ ਰਹੀ ਹੈ, ਹੁਣੇ ਗਏ ਤੇ ਹੁਣੇ ਗਏ, ਪਰ ਤੁਸੀਂ ਮੁਸਕਰਾ ਰਹੇ ਹੋ, ਹੱਸ ਰਹੇ ਹੋ, ਐਸਾ ਕਿਉਂ? ਉਹਨੇ ਮਿਆਨ ਦੇ ਚੋਂ ਕਿਰਪਾਨ ਕੱਢੀ ਤੇ ਪਤਨੀ ਦੀ ਗਰਦਨ ਤੇ ਰੱਖ ਦਿੱਤੀ, ਤੇ ਜੈਸੇ ਗਰਦਨ ਤੇ ਰੱਖੀ ਉਹ ਹੱਸਣ ਲੱਗ ਪਈ, ਮੁਸਕਰਾਉਣ ਲੱਗ ਪਈ। ਤੇ ਪਤੀ ਕਹਿਣ ਲੱਗਾ, ਹੈ ਮੈਂ ਤੇਰੀ ਗਰਦਨ ਤੇ ਕਿਰਪਾਨ ਰੱਖ ਦਿੱਤੀ ਹੈ, ਤੂੰ ਹੱਸਦੀ ਹੈ? ਆਖਣ ਲੱਗੀ, ਹਾਂ, ਇਸ ਵਾਸਤੇ ਕਿ ਕਿਰਪਾਨ ਤੇਰੇ ਹੱਥ 'ਚ ਹੈ, ਕੋਈ ਡਰ ਨਹੀਂ, ਤੇਰੇ ਹੱਥ 'ਚ, ਕਿਉਂਕਿ ਤੇਰੇ ਹੱਥ 'ਚ ਹੈ, ਖੁਸ਼ੀ ਹੈ, ਪ੍ਰਸੰਨਤਾ ਹੈ। ਤੇ ਪਤੀ ਕਹਿਣ ਲੱਗਾ, ਮੇਰੇ ਹੱਥ ਦੇ 'ਚ ਕਿਰਪਾਨ ਹੈ, ਮੇਰੇ ਹੱਥ ਤੈਨੂੰ ਚੰਗੇ ਲੱਗੇ ਨੇ, ਮੇਰੀ ਕਿਰਪਾਨ ਵੀ ਤੈਨੂੰ ਚੰਗੀ ਲੱਗੀ ਹੈ, ਤੂੰ ਮੁਸਕਰਾ ਰਹੀ ਹੈ। ਇਹ ਜਿਹੜਾ ਤੂਫਾਨ ਹੈ ਨਾ, ਮੈਨੂੰ ਰੱਬ ਦੇ ਹੱਥਾਂ 'ਚ ਦਿਖਾਈ ਦੇ ਰਿਹਾ ਹੈ, ਪਰਮਾਤਮਾ ਦੇ ਹੱਥਾਂ 'ਚ ਦਿਖਾਈ ਦੇ ਰਿਹਾ। ਤੈਨੂੰ ਮੈਂ ਚੰਗਾ ਲੱਗਦਾ, ਮੇਰੀ ਕਿਰਪਾਨ ਵੀ ਚੰਗੀ ਲੱਗੀ ਹੈ, ਮੈਨੂੰ ਰੱਬ ਚੰਗਾ ਲੱਗਦਾ, ਉਹਦਾ ਤੂਫਾਨ ਵੀ ਚੰਗਾ ਲੱਗਿਆ। ਇਹ ਉਹਦੇ ਹੁਕਮ 'ਚ ਹੈ, ਉਹਦੇ ਹੱਥਾਂ 'ਚ ਹੈ। ਸਮਝ ਆ ਗਈ। ਔਰ ਜੈਸੇ ਸਮਝ ਆ ਜਾਂਦੀ ਹੈ ਕਿ ਦੁੱਖ ਵੀ ਜੋ ਆਇਆ ਹੈ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਆਇਆ ਹੈ।